ਵੈਸੇ ਤਾਂ ਨਸ਼ਾ ਹਰ ਰੂਪ ਦੇ ਵਿੱਚ ਮਾੜਾ ਹੈ, ਪਰ ਦੁਨੀਆ ਦੇ ਵਿੱਚ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਲੋਕ ਨਸ਼ੇ ਦੀ ਖਾਤਰ ਕਬਰਾਂ ਦੇ ਵਿੱਚੋਂ ਲਾਸ਼ਾਂ ਪੁੱਟਣ ਲੱਗ ਪਏ ਨੇ। ਹਾਲਾਤ ਉੱਥੇ ਅਜਿਹੇ ਨੇ ਕਿ ਇਸ ਕਾਰਨ ਦੇਸ਼ ਦੇ ਰਾਸ਼ਟਰਪਤੀ ਨੂੰ ਐਮਰਜੈਂਸੀ ਦਾ ਐਲਾਨ ਕਰਨਾ ਪਿਆ ਹੈ। ਜੀ ਹਾਂ, ਗੱਲ ਹੋ ਰਹੀ ਹੈ ਅਫਰੀਕਾ ਦੇ ਪੱਛਮੀ ਹਿੱਸੇ ਦੇ ਇੱਕ ਦੇਸ਼ ਸੀਅਰਾ ਲਿਓਨ ਦੀ। ਤੁਹਾਨੂੰ ਦੱਸ ਦਈਏ ਕਿ ਸੀਅਰਾ ਲਿਓਨ ਦੇ ਵਿੱਚ ਮਨੁੱਖੀ ਹੱਡੀਆਂ ਤੋਂ ਤਿਆਰ ਹੋਣ ਵਾਲਾ ਸਾਈਕੋ ਐਕਟਿਵ ਡਰੱਗ ਇੱਕ ਵੱਡੀ ਮੁਸੀਬਤ ਬਣ ਚੁੱਕਿਆ ਹੈ। ਇਸ ਜ਼ੋਂਬੀ ਡਰੱਗ ਦੇ ਨਸ਼ੇ ਦੇ ਲਈ ਲੋਕਾਂ ਨੇ ਕਬਰਾਂ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ BBC ਦੀ ਇੱਕ ਰਿਪੋਰਟ ਦੇ ਮੁਤਾਬਕ ਇਸ ਭਿਆਨਕ ਖਤਰੇ ਨੇ ਸੀਰਾ ਲਿਓਨ ਨੂੰ ਅਜਿਹੀ ਸਥਿਤੀ ਦੇ ਵਿੱਚ ਪਹੁੰਚਾ ਦਿੱਤਾ ਹੈ ਕਿ ਦੇਸ਼ ਦੇ ਵਿੱਚ ਐਮਰਜੈਂਸੀ ਹੁਣ ਲਗਾਉਣੀ ਪੈ ਗਈ। ਫਰੀਟਾਊਨ 'ਚ ਕਬਰਾਂ ਪੁੱਟ ਕੇ ਹੱਡੀਆਂ ਚੋਰੀ ਹੋਣ ਤੋਂ ਪਰੇਸ਼ਾਨ ਪੁਲਿਸ ਅਧਿਕਾਰੀ ਕਬਰਸਤਾਨਾਂ ਦੀ ਹੁਣ ਸੁਰੱਖਿਆ ਦੇ ਵਿੱਚ ਲੱਗੇ ਹੋਏ ਨੇ। ਰਾਤ ਬਰਾਤੇ ਉੱਥੇ ਡਿਊਟੀਆਂ ਕਰ ਰਹੇ ਨੇ। ਜ਼ੋਂਬੀ ਡਰੱਗਸ ਜਾਂ ਕੁਸ਼ ਕਿਹਾ ਜਾਣ ਵਾਲਾ ਇਹ ਡਰੱਗ ਵੱਖ-ਵੱਖ ਤਰ੍ਹਾਂ ਦੇ ਜ਼ਹਿਰੀਲੇ ਪਦਾਰਥਾਂ ਤੋਂ ਬਣਦਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਮੁੱਖ ਪਦਾਰਥ ਮਨੁੱਖੀ ਹੱਡੀਆਂ ਨੇ। ਤੁਹਾਨੂੰ ਦੱਸ ਦਈਏ ਕਿ 6 ਸਾਲ ਪਹਿਲਾਂ ਇਹ ਡਰੱਗ ਦੇਖਣ ਨੂੰ ਮਿਲਿਆ ਸੀ। ਇਹ ਡਰੱਗ ਪਹਿਲੀ ਵਾਰ ਲਗਭਗ 6 ਸਾਲ ਪਹਿਲਾਂ ਪੱਛਮੀ ਅਫਰੀਕੀ ਦੇਸ਼ ਦੇ ਵਿੱਚ ਸਾਹਮਣੇ ਆਇਆ ਸੀ। ਆਊਟਲੈਟ ਦੇ ਅਨੁਸਾਰ ਇਹ ਇੱਕ ਅਜਿਹਾ ਨਸ਼ਾ ਹੈ ਜੋ ਕਈ ਘੰਟਿਆਂ ਤੱਕ ਰਹਿ ਸਕਦਾ ਹੈ ਅਤੇ ਇਸ ਦਾ ਨਸ਼ਾ ਉਤਰਦਾ ਨਹੀਂ। ਇਹ ਨਸ਼ਾ ਇੱਕ ਵੱਡੀ ਸਮੱਸਿਆ ਬਣ ਗਿਆ ਹੈ ਅਤੇ ਇਸ ਦੇ ਡੀਲਰ ਕਥਿਤ ਤੌਰ ਤੇ ਲੁਟੇਰੇ ਬਣ ਚੁੱਕੇ ਨੇ, ਜੋ ਇਸ ਦੇ ਲਈ ਹਜ਼ਾਰਾਂ ਕਬਰਾਂ ਨੂੰ ਤੋੜ ਕੇ ਅਤੇ ਪਿੰਜਰ ਫਿਰ ਉੱਥੋਂ ਚੋਰੀ ਕਰ ਲੈਂਦੇ ਨੇ ਤਾਂ ਜੋ ਉਹ ਨਸ਼ਾ ਤਿਆਰ ਕਰ ਸਕਣ ਅਤੇ ਲੋਕਾਂ ਦੇ ਵਿੱਚ ਵੰਡ ਸਕਣ। ਤੁਹਾਨੂੰ ਦੱਸ ਦਈਏ ਕਿ ਇਸ ਡਰੱਗ ਨੂੰ ਲੈਣ ਵਾਲੇ ਲੋਕਾਂ ਦੇ ਵਿੱਚ ਮੌਤ ਦਰ ਵੀ ਵਧੀ ਹੈ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੇ ਇਸ ਖਾਸ ਡਰੱਗ ਨੂੰ ਖਤਮ ਕਰਨ ਦੇ ਲਈ ਇੱਕ ਟਾਸਕ ਫੋਰਸ ਦਾ ਵੀ ਗਠਨ ਕੀਤਾ ਹੈ। ਇਸ ਦਾ ਮਤਲਬ ਇਹ ਹੈ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਅਜਿਹੇ ਕੇਂਦਰ ਹੋਣਗੇ ਜਿਸ ਦੇ ਵਿੱਚ ਨਸ਼ੇ ਦੀ ਲਤ ਤੋਂ ਪੀੜਤ ਲੋਕਾਂ ਦੀ ਦੇਖਭਾਲ ਅਤੇ ਸਹਾਇਤਾ ਪ੍ਰਦਾਨ ਕਰਨ ਦੇ ਲਈ ਸਿਖਲਾਈ ਪ੍ਰਾਪਤ ਪੇਸ਼ੇਵਰਾਂ ਦਾ ਸਟਾਫ ਹੋਵੇਗਾ। ਫਿਲਹਾਲ ਫਰੀਟਾਊਨ ਦੇਸ਼ ਦਾ ਇੱਕੋ ਇੱਕ ਐਕਟਿਵ ਡਰੱਗ ਪੁਨਰਵਾਸ ਸੈਂਟਰ ਹੈ। ਤੁਹਾਨੂੰ ਦੱਸ ਦਈਏ ਕਿ ਸੀਰਾ ਲਿਓਨ ਦੇ ਮਨੋਵਿਗਿਆਨਿਕ ਹਸਪਤਾਲ ਦੇ ਮੁਖੀ ਡਾਕਟਰ ਅਬਦੁਲ ਜਲੋ ਨੇ ਕਿਹਾ ਕਿ ਰਾਸ਼ਟਰਪਤੀ ਦਾ ਐਮਰਜੈਂਸੀ ਐਲਾਨ ਸਹੀ ਕਦਮ ਹੈ ਅਤੇ ਇਹ ਇਸ ਡਰੱਗ ਦੀ ਵਰਤੋਂ ਨੂੰ ਸੰਬੋਧਿਤ ਕਰਨ ਦੇ ਵਿੱਚ ਮਹੱਤਵਪੂਰਨ ਵੀ ਸਾਬਿਤ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਕੁਸ਼ ਦੇ ਨਾਲ ਮਰਨ ਵਾਲਿਆਂ ਦੀ ਕੋਈ ਅਧਿਕਾਰਤ ਗਿਣਤੀ ਨਹੀਂ ਹੈ, ਪਰ ਫਰੀਟਾਊਨ ਦੇ ਇੱਕ ਡਾਕਟਰ ਨੇ ਦੱਸਿਆ ਕਿ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਅੰਗ ਅਸਫਲਤਾ ਦੇ ਬਾਅਦ ਸੈਂਕੜੇ ਨੌਜਵਾਨਾਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ।
ਤਾਂ ਜਿੱਥੇ 6 ਸਾਲ ਪਹਿਲਾਂ ਇਹ ਡਰੱਗ ਦੇਖਣ ਨੂੰ ਮਿਲਿਆ ਸੀ ਜਾਂ ਫਿਰ ਸੁਣਿਆ ਸੀ, ਤਾਂ ਉਸ ਤੋਂ ਬਾਅਦ ਹੁਣ 6 ਸਾਲਾਂ ਦੇ ਵਿੱਚ ਕਈ ਨੌਜਵਾਨਾਂ ਦੀ ਮੌਤ ਵੀ ਹੋ ਚੁੱਕੀ ਹੈ ਅਤੇ ਉੱਥੇ ਹੁਣ ਹਾਲਾਤ ਅਜਿਹੇ ਨੇ ਕਿ ਇਸ ਦੇਸ਼ ਦੇ ਵਿੱਚ ਕਬਰਾਂ ਦੇ ਵਿੱਚੋਂ ਹੱਡੀਆਂ ਚੋਰੀ ਲੋਕਾਂ ਦੇ ਵੱਲੋਂ ਜਾਂ ਫਿਰ ਮਛਿਆਰਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਹੁਣ ਰਾਸ਼ਟਰਪਤੀ ਦੇ ਵੱਲੋਂ ਇਸ ਦੇਸ਼ ਦੇ ਵਿੱਚ ਐਮਰਜੈਂਸੀ ਦਾ ਐਲਾਨ ਕਰਨਾ ਪਿਆ।